ਚੋਰ ਲੁਟੇਰਿਆਂ ਨੂੰ ਕਾਨੂੰਨ ਦਾ ਕੋਈ ਡਰ ਨਹੀਂ ਰਹਿ ਗਿਆ। ਵੇਖੋ, ਇੱਕ Sub Inspector ਦੇ ਘਰ ਇਹਨਾਂ ਚੋਰ ਲੁਟੇਰਿਆਂ ਦੇ ਵੱਲੋਂ ਡਾਕਾ ਮਾਰਿਆ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਘਰ ਦੇ ਵਿੱਚ ਇੱਥੇ ਬਦਮਾਸ਼ ਵੜਦੇ ਨੇ, ਜਿਨ੍ਹਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਘਰ ਦੇ ਵਿੱਚ ਸਾਰਾ ਸਮਾਨ ਜਿਹੜਾ ਖਿਲਰਿਆ ਹੋਇਆ ਸੀ, ਜਿਸ ਦਰਮਿਆਨ ਕੀ ਪਰਿਵਾਰ ਦਾ ਇਹ ਕਹਿਣਾ ਹੈ ਕਿ ਇਹ ਬਦਮਾਸ਼ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਗਏ ਨੇ। ਤਾਂ ਪਿੰਡ ਟਾਂਡੀ ਦਾਖਲੀ ਦਾ ਇਹ ਮਾਮਲਾ, ਟਾਂਡਾ ਦੇ ਵਿੱਚ ਚੋਰੀ ਹੁੰਦੀ ਹੈ। ਘਰ ਦੇ ਵਿੱਚ ਚਿੱਟੇ ਦਿਨ ਪੰਜਾਬ ਪੁਲਿਸ ਦਾ Sub Inspector ਜਿਸ ਦੇ ਘਰ ਦੇ ਵਿੱਚ ਦਾਖਲ ਹੋ ਕੇ ਨਗਦੀ ਤੇ ਗਹਿਣੇ ਚੋਰੀ ਕੀਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਇੱਥੇ Sub Inspector ਜਿਹੜੇ ਨੇ, ਉਹਨਾਂ ਦੀ ਪਤਨੀ ਘਰ ਦੇ ਵਿੱਚ ਮੌਜੂਦ ਸੀ ਤੇ ਇਸੇ ਦਰਮਿਆਨ ਉਸ ਦਾ ਕਹਿਣਾ ਹੈ ਕਿ ਸਤਾਈ ਮਈ ਨੂੰ ਘਰ ਨੂੰ ਤਾਲਾ ਲਗਾ ਕੇ ਉਹ ਰਿਸ਼ਤੇਦਾਰਾਂ ਦੇ ਭੋਗ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਘਰੋਂ ਅੱਠ ਵਜੇ ਜਾਂਦੇ ਨੇ ਤੇ ਸ਼ਾਮ ਚਾਰ ਵਜੇ ਘਰ ਵਾਪਸ ਪਹੁੰਚਦੇ ਨੇ। ਤਾਂ ਦਿਨ ਦਿਹਾੜੇ ਹੀ ਘਰ ਦੇ ਵਿੱਚ ਚੋਰੀ ਹੋਈ ਹੈ। ਮੇਨ ਗੇਟ ਦਾ ਤਾਲਾ ਟੁੱਟਿਆ ਹੋਇਆ ਸੀ, ਘਰ ਦੇ ਵਿੱਚ ਬਣੀਆਂ ਅਲਮਾਰੀਆਂ ਦਾ ਸਮਾਨ ਖਿਲਰਿਆ ਪਿਆ ਸੀ ਤੇ ਇਕੱਲੀ ਹੋਣ ਕਰਕੇ ਮਹਿਲਾ ਸਭ ਕੁਝ ਵੇਖ ਕੇ ਡਰ ਜਾਂਦੀ ਹੈ। ਗੁਆਂਢੀਆਂ ਨੂੰ ਸੱਦਿਆ ਹੈ ਤੇ ਜਦ ਸਮਾਨ ਚੈੱਕ ਕੀਤਾ ਗਿਆ ਤਾਂ ਨਗਦੀ, ਦੋ ਤੋਲੇ ਸੋਨਾ ਤੇ ਕੀਮਤੀ ਹੋਰ ਸਮਾਨ ਜਿਹੜਾ ਗਾਇਬ ਸੀ। ਉਹਨਾਂ ਦੱਸਿਆ ਕਿ ਚੋਰ ਜਿਹੜੇ ਨੇ ਕੰਧ ਟੱਪ ਕੇ ਘਰ ਦੇ ਵਿੱਚ ਵੜੇ ਨੇ ਤੇ ਦਰਵਾਜ਼ੇ ਭੰਨੇ ਨੇ, ਜਿਸ ਦੌਰਾਨ ਕਿ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਕਾਰਵਾਈ ਕਰ ਰਹੀ ਹੈ।
ਮੇਰਾ ਨਾਮ ਸੰਤੋਸ਼ ਕੌਰ ਜੀ।
ਇਹ ਮਤਲਬ ਇਹ ਕਿੱਦਾਂ ਵਾਪਰੀ ਘਟਨਾ? ਜਦੋਂ ਘਟਨਾ ਵਾਪਰੀ ਕਿੱਥੇ ਤੁਸੀਂ?
ਮੈਂ ਅੱਠ ਵਜੇ ਤੋਂ ਘਰੋਂ ਗਈ ਹਾਂ ਆਪਣੀ ਸ਼ੁਭਮ ਵਾਸਤੇ, ਤੇ ਜਦੋਂ ਮੈਂ ਵਾਪਸ ਘਰ ਆਈ ਸਾਢੇ ਚਾਰ ਵਜੇ ਤੇ ਮੇਨ ਗੇਟ ਦਾ ਦਰਵਾਜ਼ਾ ਲੱਗਾ ਸੀਗਾ ਤਾਲਾ।
ਹੂੰ ਹੂੰ
ਜਦੋਂ ਮੈਂ ਅੰਦਰ ਆਣ ਕੇ ਦੇਖਿਆ ਤੇ ਮੈਂ ਮੈਂ ਕਿਹਾ ਦਰਵਾਜ਼ਾ ਕਿੱਦਾਂ ਆਪਣੇ ਆਪ ਖੁੱਲ੍ਹ ਗਿਆ। ਲਾਈਟਾਂ ਸਾਰੇ ਕਮਰੇ ਦੀਆਂ ਜਗਦੀਆਂ ਸੀ, ਔਨ ਸੀ ਸਭ ਲਾਈਟਾਂ। ਤੇ ਮੈਂ ਦੇਖਿਆ, ਮੈਂ ਘਬਰਾ ਗਈ, ਮੈਂ ਬਾਹਰ ਨੂੰ ਦੌੜੀ, ਮੈਂ ਬੁਲਾਇਆ ਗੁਆਂਢੀਆਂ ਨੂੰ, ਆਵਾਜ਼ਾਂ ਵੂਜਾਂ ਮਾਰੀਆਂ।
ਹੂੰ ਹੂੰ
ਪਹਿਲਾਂ ਆਪਣੇ ਵੱਡੇ ਭਾਈ ਦੇ ਗਈ, ਉਹ ਘਰ ਨਹੀਂ ਸੀ, ਗੁਰਦੁਆਰਾ ਸਾਹਿਬ ਗਏ ਸੀਗੇ। ਫਿਰ ਮੈਂ ਗੁਆਂਢੀ ਨੂੰ ਬੁਲਾ ਕੇ ਲਿਆਈ, ਮੈਂ ਕਿਹਾ ਦੇਖਿਓ ਅੰਦਰ ਕੋਈ ਹੈਗਾ, ਸਾਡੇ ਲਾਈਟਾਂ ਜਗਦੀਆਂ ਵੀ ਸਾਰੀਆਂ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਮੈਂ ਮੇਰਾ ਦਿਮਾਗ ਆਪਣਾ ਨਹੀਂ ਚੱਲਿਆ ਇੰਨਾ। ਫਿਰ ਮੈਂ ਕੋਈ ਨਹੀਂ ਰਹਿੰਦਾ, ਉਹ ਆਪ ਕੋਰਸ 'ਤੇ ਹੈ, ਮੈਂ ਇਕੱਲੀ ਘਰ।
ਘਰ 'ਚ ਹੋਰ ਕੌਣ ਕੌਣ ਰਹਿੰਦਾ ਹੈਗਾ? ਅੱਛਾ, ਠੀਕ ਹੈ। ਤੁਸੀਂ ਕੱਲ੍ਹ ਸ਼ਾਮੀ ਕਿੰਨੇ ਵਜੇ ਆਏ?
ਬੇਟੀ ਦੀ ਸਾਢੇ ਚਾਰ ਵਜੇ।
ਠੀਕ ਹੈ।
ਹਾਂਜੀ।
ਤੇ ਪੁਲਿਸ ਨੂੰ ਸੂਚਿਤ ਕੀਤਾ ਇਸ ਬਾਰੇ?
ਹਾਂਜੀ।
ਆਈ ਪੁਲਿਸ ਮੌਕੇ ਤੇ?
ਹਾਂਜੀ।
ਕੀ ਕਹਿੰਦੇ ਪੁਲਿਸ ਵਾਲੇ?
ਉਹ ਕਹਿੰਦੇ ਐਫ ਆਈ ਤੁਹਾਡੀ ਲਿਖ ਲਈ ਹੈ ਤੇ ਬਾਕੀ ਅਸੀਂ ਅੱਗੇ ਕਰਾਂਗੇ ਕਾਰਵਾਈ ਸਾਰੀ।
ਹੂੰ, ਕਿੰਨਾ ਨੁਕਸਾਨ ਹੋ ਗਿਆ ਗੱਲ ਕਰੀਏ ਤਾਂ?
ਤੇ ਬਸ ਉਹੀ ਕਿ ਅਹ ਡੇਢ ਦੋ ਤੋਲੇ ਸੋਨਾ ਸੀਗਾ, ਪੈਸੇ ਹੀ ਚਾਲੀ ਕੁ ਹਜ਼ਾਰ ਰੁਪਇਆ, ਉਹ ਲੈ ਗਏ।
ਹੂੰ ਹੂੰ ਹੂੰ
ਬਾਕੀ ਅਜੇ ਤੱਕ ਕੁਛ ਨਹੀਂ ਹੈ ਪਤਾ, ਸਮਾਨ ਖਿਲਰਿਆ ਪਿਆ, ਇਕੱਠਾ ਕਰਾਂਗੇ ਪਤਾ ਲੱਗੂਗਾ।
ਠੀਕ ਹੈ।
ਹਾਂਜੀ।
ਹਾਂਜੀ ਭਾਜੀ, ਇਹ ਜਿੰਨਾ ਚੋਰੀ ਹੋਈ ਕੀ ਲੱਗਦੇ ਤੁਹਾਡੇ?
ਮੇਰੇ ਛੋਟੇ ਬ੍ਰਦਰ ਆ ਜੀ। ਹਾਂਜੀ।
ਅੱਛਾ ਅੱਛਾ। ਕੀ ਕਹਿਣਾ ਚਾਹੁੰਦੇ ਜਿਹੜੀ ਚੋਰੀ ਹੋਈ ਕਿਸ ਤਰ੍ਹਾਂ?
ਮੈਂ ਕਹਿਣਾ ਚਾਹੁੰਦਾ ਕਿ ਜ- ਦਿਨ ਦੇ ਟਾਈਮ ਇਦਾਂ ਹੋਣ ਲੱਗਾ ਪਿੰਡਾਂ ਦੇ ਵਿੱਚ, ਤੇ ਇਹ ਤੇ ਹੈ ਨਹੀਂ ਕੋਈ ਕਿ ਘਰ ਬਹੁਤ ਦੂਰ ਹੈ ਪਿੰਡ ਦੇ ਵਿੱਚ ਆ ਤਕਰੀਬਨ, ਤੇ ਸੇਫਟੀ ਨਹੀਂ ਹੋ ਸਕਦੀ ਇਸ ਤਰ੍ਹਾਂ। ਹੁਣ ਕੱਲੀ ਬੱਚੇ ਰਹਿੰਦੇ, ਕੋਈ ਬਾਹਰ ਚਲ ਗਏ ਕਿਸੇ ਦੇ, ਜਿਹੜਾ ਕੋਈ ਨੌਕਰੀ ਕਰਨ ਡਿਆ ਵਾ ਜਾਂ ਉਹ ਅਪਰ ਕੋਰਸ ਤੇ ਗਏ, ਬ੍ਰਦਰ Sub Inspector ਹੈ, ਤੇ ਉਹ ਬਹੁਤ ਘੱਟ ਆਉਣ ਲਏ ਆ।
ਹੂੰ ਹੂੰ
ਇਹ ਹੁਣ ਇਕੱਲੇ ਘਰ 'ਚ ਰਹਿੰਦੇ ਆ, ਤੇ ਇਦਾਂ ਤੇ ਕੁਝ ਵੀ ਨੁਕਸਾਨ ਕਰ ਸਕਦੇ ਸੀ। ਸਮਾਨ ਤੇ ਚੱਲ ਬਾਅਦ ਦੀ ਗੱਲ ਆ, ਇਹਨਾਂ ਇਕੱਲਾ ਦੇ ਕੇ ਤੇ ਕੁਝ ਵੀ ਕਰ ਸਕਦੇ ਸੀ ਉਹ।
ਨੁਕਸਾਨ ਇਹਨਾਂ ਦਾ ਵੀ ਕਰ ਸਕਦੇ ਨੁਕਸਾਨ। ਇਹ ਜਿੱਦਾਂ ਗਏ ਆ ਤੇ ਦਿਨ ਦੇ ਟਾਈਮ ਅੱਠ ਵਜੇ ਤੋਂ ਲੈ ਕੇ ਚਾਰ ਸਾਢੇ ਚਾਰ ਦੇ ਵਿੱਚ ਆ ਕੇ ਦੇਖਿਆ ਇਹਨਾਂ ਨੇ, ਚੋਰੀ ਪਤਾ ਨਹੀਂ ਕਿਹੜੇ ਟਾਈਮ ਹੋਈ ਹੋਊਗੀ, ਇਹ ਤੇ ਉਹਨਾਂ ਨੂੰ ਪਤਾ ਹੋਊਗਾ। ਬਾਕੀ ਸੇਫ ਨਹੀਂ ਹੈ ਇਸ ਹਿਸਾਬ ਨਾਲ, ਕਿਸੇ ਦੇ ਵੀ ਹੋ ਸਕਦੀ, ਅੱਜ ਸਾਡੇ ਕਿਸੇ ਦੇ ਵੀ ਹੋ ਸਕਦੀ, ਇਕੱਲੀ ਜਨਾਨੀਆਂ ਰਹਿਣ ਡੀਆਂ ਘਰਾਂ 'ਚ ਤੇ ਬਹੁਤ ਗਲਤ ਚੀਜ਼ ਆ ਉਹਦਾ ਇਹ।
ਕੀ ਫੋਟੋ ਉਹਨਾਂ ਦੀ ਕੈਮਰੇ ਕੂਮਰੇ ਚ ਆਈ ਕੋਈ?
ਹਾਂਜੀ।
ਉਹਨਾਂ ਦੀ ਫੋਟੋ ਚੋਰਾਂ ਦੀ ਕੋਈ ਕੈਮਰੇ ਕੂਮਰੇ ਚ ਫੋਟੋ ਆਈ ਉਹਨਾਂ ਦੀ?
ਅ ਨਹੀਂ, ਉਹ ਦੇਖਣਾ ਪੈਣਾ ਜੀ, ਆਪਣੇ ਗੁਆਂਢ ਹੈਗਾ, ਸਾਡੇ ਕੈਮਰੇ ਲੱਗੇ ਜੀ, ਉਹ ਪੁਲਿਸ ਕਾਰਵਾਈ ਕਰੇ ਤੇ ਖੁਲਾ ਸਕਦੀ। ਆਪਾਂ ਜੇ ਤਾਂ ਪਰਸਨਲੀ ਉਹਨਾਂ ਨੂੰ ਕਹਾਂਗੇ ਤੇ ਸ਼ਾਇਦ ਨਾ ਖੋਲਣਗੇ, ਕਿਉਂਕਿ ਨਹੀਂ ਖੋਲਦੇ ਅੱਜ ਕੱਲ੍ਹ। ਤੇ ਕੈਮਰਾ ਉਹਨਾਂ ਦਾ ਚੱਲਦਾ ਬੈਕ ਸਾਈਡ ਤੇ, ਉੱਥੋਂ ਪਤਾ ਲੱਗ ਸਕਦਾ ਕਿ ਬੈਕ ਸਾਈਡ ਤੋਂ ਜਿਹੜੇ ਮੇਨ ਗੇਟ ਤੇ ਬੰਦ ਸੀਗਾ ਜੀ, ਮੇਨ ਗੇਟ ਤੋਂ ਇੰਟਰ ਨਹੀਂ ਹੋਏ, ਤਾਲਾ ਲੱਗਾ ਸੀਗਾ ਉਹ। ਮੈਂ ਵੀ ਇੱਥੇ ਰਿਹਾ ਸਾਰਾ ਦਿਨ ਘਰ ਹੀ ਤੇ ਦੇਖੇ ਨਹੀਂ। ਮੈਂ ਜਦੋਂ ਗੁਰੂ ਘਰ ਜਾਣ ਲੱਗਾ ਤੇ ਆਪਣੇ ਚਾਰ ਕੁ ਵਜੇ, ਸਵਾ ਚਾਰ ਵਜੇ ਗਿਆ ਮੈਂ ਤੇ ਉਦੋਂ ਤਾਲਾ ਲੱਗਾ ਸੀ ਬਾਹਰ ਦਾ। ਇਹ ਸਾਢੇ ਚਾਰ ਵਜੇ ਵਾਪਸ ਆਏ ਆ। ਜਦੋਂ ਇਹਨਾਂ ਨੇ ਵਾਪਸ ਆਏ ਤੇ ਉਦੋਂ ਇਹਨਾਂ ਨੇ ਦੇਖਿਆ ਸਾਰਾ ਕੁਝ, ਫਿਰ ਮੈਨੂੰ ਦੱਸਿਆ। ਫਿਰ ਆਪਾਂ ਪੁਲਿਸ ਨੂੰ ਅ, ਕੀਤਾ ਫੋਨ, ਉਹ ਫਿਰ ਪੁਲਿਸ ਆਈ ਹੈ, ਥੋੜਾ ਲੇਟ ਆਈ ਆ ਤੇ ਉਹਨਾਂ ਨੇ ਆ ਕੇ ਕਾਰਵਾਈ ਕੀਤੀ। ਫਿਰ ਅਸੀਂ ਜਾ ਕੇ ਥਾਣੇ ਜਾ ਕੇ ਆਪਣੇ ਉਹਨਾਂ ਨੂੰ ਦਰਖਾਸਤ ਵੀ ਲਿਖਾਈ ਆ, ਇੱਥੇ ਦੇ ਬਾਰੇ ਸਾਰਾ ਜਾਣਕਾਰੀ ਦਿੱਤੀ ਕਿ ਜਿੱਦਾਂ ਹੋਇਆ। ਆ ਕੇ ਉੱਥੋਂ ਏਐਸਆਈ ਸਾਹਿਬ ਆਏ ਸੀ ਉੱਥੋਂ ਬੇਗੋਵਾਲ ਚੌਂਕੀ ਤੋਂ ਤੇ ਉਹਨਾਂ ਨੇ ਆ ਕੇ ਦੇਖਿਆ, ਮੌਕਾ ਦੇਖਿਆ ਸਾਰਾ, ਆਪਣੀ ਫੋਟੋ ਖਿੱਚ ਕੇ ਲੈ ਕੇ ਗਏ, ਸਾਰੇ ਸਮਾਨ ਖਿਲ ਰਿਹਾ ਸੀ ਜਿੱਦਾਂ ਵੀ ਜੋ ਵੀ ਹੈਗਾ। ਬਾ ਕਾਫੀ ਦੁਨੀਆ ਵੀ ਆ ਗਈ ਸੀ ਅੰਦਰ ਤੇ ਬਾਅਦ ਦੇ ਵਿੱਚ ਉਹ ਆਏ ਪ- ਪੁਲਿਸ ਵਾਲੇ, ਉਹਨਾਂ ਨੇ ਫਿਰ ਉਹ ਕਿਹਾ ਵੀ ਉੱਥੇ ਆ ਜਾਓ ਥਾਣੇ ਜਾ ਕੇ ਰਿਪੋਰਟ ਲਿਖਾਓ। ਥਾਣੇ ਜਾ ਕੇ ਮੈਂ ਰਿਪੋਰਟ ਲਿਖਾ ਕੇ ਆਇਆ ਖੁਦ, ਉਹਨਾਂ ਨੂੰ ਸਾਰਾ ਕੁਝ ਜਾਣਕਾਰੀ ਦਿੱਤੀ ਜੋ ਵੀ ਹੈਗੀ ਸੀ।